ਜੱਕੀ ਦੀ ਜਿੰਦਗੀ ਨੂੰ ਪੜ੍ਹਾਂਗੇ। ਜਿਨ ਜੱਕੀ ਦੀ ਜਿੰਦਗੀ ਦੇ ਉੱਤੇ ਵਿਚਾਰ ਕਰਾਂਗੇ। ਪਿਆਰੇ ਪਿਆਰੇ ਭੈਣ ਭਰਾਵੋ, ਜੱਕੀ ਨੇ ਕਿਵੇਂ ਪ੍ਰਭੂ ਨੂੰ ਪਾ ਲਿਆ? ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਕ ਵਚਨ ਮੇਰੇ ਨਾਲ ਕੱਢ ਲਈਏ। ਲੂਕਾ ਦੀ ਅੰਜੀਲ ਉੱਨੀ ਬਾਬ ਤੇ ਉਹਦੀ ਪਹਿਲੀ ਜਿਹੜੀ ਆਇਤ ਆ ਨਾ, ਉਹਦੇ ਤੋਂ ਆਪਾਂ ਇਸ ਵਚਨ ਦੇ ਵਿੱਚੋਂ ਸਿੱਖਾਂਗੇ ਬਾਈਬਲ ਕੀ ਕਹਿੰਦੀ ਆ ਸਾਨੂੰ, ਪ੍ਰਭੂ ਜੀ ਦਾ ਵਚਨ ਸਾਨੂੰ ਕੀ ਕਹਿੰਦਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮੈਨੂੰ ਰਾਤ ਦੀ ਗੱਲ ਤੁਹਾਨੂੰ ਮੈਂ ਦੱਸਦਾ, ਉਸ ਗੱਲ ਦੇ ਉੱਤੇ ਮੈਂ ਬਹੁਤ ਆਨੰਦ ਵੀ ਹੋਇਆ ਤੇ ਪਹਿਲੇ ਦੁਖੀ ਵੀ ਹੋਇਆ। ਮੈਂ ਪਹਿਲੇ ਦੱਸਿਆ, ਜਿਹੜਾ ਪਸ਼ਚਾਤਾਪ ਆ ਨਾ, ਮਾਫੀ ਮੰਗ ਲੈਣੀ, ਤੇ ਜਿਵੇਂ ਬਾਈਬਲ 'ਚ ਲਿਖਿਆ ਨਾ, ਮਾਫੀ ਜਿਹੜੀ ਆ ਨਾ, ਇੱਕ ਤੇ ਮਜ਼ਬੂਤ ਕਰਦੀ ਆ, ਇੱਕ ਪਰਮੇਸ਼ਰ ਦੇ ਨਾਲ ਰਿਸ਼ਤਾ ਕਾਇਮ ਕਰਦੀ ਆ ਮਾਫੀ ਜਿਹੜੀ ਆ। ਮੈਨੂੰ ਨਹੀਂ ਪਤਾ ਉਹ ਭੈਣ ਨੇ, ਭੈਣ ਕਿੱਥੋਂ ਦੀ ਆ, ਤਕਰੀਬਨ ਲਗਭਗ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋਏਗਾ। ਮੈਂ ਟਾਈਮ ਨਹੀਂ ਦੇਖਿਆ, ਨੀਂਦ ਚ ਸੀ, ਫੋਨ ਆਇਆ, ਮੈਂ ਬੈਠ ਗਿਆ। ਫੋਨ ਲੱਗਦਿਆਂ ਸਾਰ ਹੀ ਰੋਣਾ ਸ਼ੁਰੂ ਕਰਤਾ। ਮੈਂ ਭੈਣ ਨੂੰ ਪੁੱਛੀ ਜਾਵਾਂ, ਭੈਣ ਜੀ ਤੁਸੀਂ ਦੱਸੋ ਕੌਣ ਹੋ, ਕਿੱਥੋਂ ਬੋਲਦੇ ਹੋ? ਕਾਫੀ ਸਮੇਂ ਬਾਅਦ ਭੈਣ ਰੋਂਦੀ ਰਹੀ। ਰੋਂਦੀ ਰੋਂਦੀ ਨੂੰ ਮੈਂ ਆਖਿਆ, ਹੇ ਪ੍ਰਭੂ, ਇਹ ਭੈਣ ਬਹੁਤ ਦੁਖੀ ਹੈ, ਇਹਦੇ ਮਨ ਨੂੰ ਤਸੱਲੀ ਦੇ ਦੇ। ਥੋੜਾ ਜਿਹਾ ਚੁੱਪ ਹੋਈ। ਮੈਂ ਪੁੱਛਿਆ, ਮੈਂ ਕਿਹਾ, ਭੈਣ ਕੀ ਗੱਲ ਹੈ? ਕਹਿੰਦੀ, ਪਾਸਟਰ ਜੀ ਤੁਹਾਡੇ ਬਾਰੇ ਮੈਂ ਸੁਣਿਆ ਸੀ ਤੇ ਮੈਨੂੰ ਕਿਸੇ ਨੇ ਨੰਬਰ ਦਿੱਤਾ ਪਠਾਨਕੋਟ ਤੋਂ। ਮੈਂ ਕਿਹਾ, ਹਾਂ ਭੈਣ ਦੱਸ, ਕੋਈ ਗੱਲ ਨਹੀਂ। ਮੈਂ ਕਿਹਾ ਵੀ ਇਸ ਟਾਈਮ ਰਾਤ ਦੇ ਇੱਕ ਵਜਾ ਹੋਣਾ ਵਾ ਤਕਰੀਬਨ। ਕਹਿੰਦੇ, ਪਾਸਟਰ ਜੀ ਮੇਰਾ ਨਾ ਥੋੜਾ ਸਮਾਂ ਹੋ ਗਿਆ, ਤਲਾਕ ਹੋ ਗਿਆ, ਮੈਰਿਜ ਹੋਈ ਨੂੰ ਥੋੜਾ ਹੀ ਸਮਾਂ ਹੋਇਆ ਸੀ। ਛੋਟੀ ਜੀ ਗੱਲ ਤੋਂ ਪਤਾ ਨਹੀਂ ਕੀ ਸਾਡੇ ਘਰ 'ਚ ਸ਼ੈਤਾਨ ਨੇ, ਪਿਆਰ ਵੀ ਮੇਰਾ ਪਤੀ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ। ਕਹਿੰਦੀ, ਪਾਸਟਰ ਜੀ, ਮੈਨੂੰ ਕਈ ਦਿਨਾਂ ਤੋਂ ਨੀਂਦ ਹੀ ਨਹੀਂ ਆਉਂਦੀ, ਮੈਂ ਬਹੁਤ ਯਾਦ ਕਰਦੀ ਹਾਂ ਤੇ ਰੋਂਦੀ ਹਾਂ ਤੇ ਮੈਂ ਪਸ਼ਚਾਤਾਪ ਵੀ ਕਰਦੀ ਹਾਂ ਆਪਣੇ ਮਨ ਦੇ ਵਿੱਚ। ਮੈਂ ਕਿਹਾ, ਭੈਣ, ਗਲਤੀ ਕਿਹਦੀ ਸੀ? ਕਹਿੰਦੀ, ਪਾਸਟਰ ਜੀ, ਗਲਤੀ ਮੇਰੀ ਸੀ। ਮੈਂ ਕਿਹਾ, ਤੂੰ ਮਾਫੀ ਮੰਗ ਲੈਂਦੀ ਆਪਣੇ ਪਤੀ ਕੋਲੋਂ ਜੇ ਗਲਤੀ ਤੇਰੀ ਸੀ। ਕੋਈ ਵੀ ਪਤੀ ਜਿਹੜਾ ਪਿਆਰ ਕਰਦਾ ਨਾ ਆਪਣੀ ਪਤਨੀ ਦੇ ਨਾਲ, ਉਹ ਜ਼ਰੂਰ ਆਪਣੀ ਪਤੀ ਪਤਨੀ ਨੂੰ ਮਾਫ ਕਰ ਦਿੰਦਾ। ਮੈਂ ਕਿਹਾ, ਜਾ, ਤੈਨੂੰ ਮਾਫ ਕਰ ਦੇਗਾ ਪ੍ਰਭੂ ਤੈਨੂੰ। ਕਹਿੰਦੀ, ਦੁਆ ਪਹਿਲੇ ਕਰੋ। ਉਹਨੇ ਦੁਆ ਕਰਵਾਈ। ਮੈਂ ਕਿਹਾ, ਹੁਣ ਆਪਣੇ ਪਤੀ ਨੂੰ ਫੋਨ ਲਾ। ਕਹਿੰਦੀ, ਨਹੀਂ, ਹੁਣ ਨਹੀਂ, ਉਹ ਵੀ ਸੁੱਤੇ ਹੋ ਤੇ ਸੌਂ ਗਏ ਹੋਣੇ ਆ, ਬਲਕਿ ਉਹਨਾਂ ਨੇ ਮੇਰਾ ਫੋਨ ਹੀ ਨਹੀਂ ਚੱਕਣਾ। ਮੈਂ ਕਿਹਾ, ਨਹੀਂ ਮੇਰੀ ਭੈਣ, ਮੈਨੂੰ ਪ੍ਰਭੂ ਬੋਲਦਾ ਹੈ, ਪ੍ਰਭੂ ਦਾ ਆਤਮਾ ਕਹਿ ਰਿਹਾ ਕਿ ਤੂੰ ਫੋਨ ਲਾ ਆਪਣੇ ਪਤੀ ਨੂੰ। ਫੋਨ ਲਾਇਆ। ਜਿੱਦਾਂ ਉਹ ਭੈਣ ਰੋਣ ਡਈ ਆ ਨਾ, ਉਹ ਪਤੀ ਵੀ ਰੋਂਦਾ। ਪਤੀ ਨੇ ਜਦੋਂ ਫੋਨ ਚੁੱਕਿਆ ਤੇ ਚੁੱਕਦਿਆਂ ਸਾਰ ਹੀ ਮੈਂ ਕਿਹਾ, ਹੁਣ ਮੈਂ ਕਿਹਾ, ਭੈਣ, ਸਪੀਕਰ ਤੇ ਲਾ ਦੇ। ਸਪੀਕਰ ਤੇ ਉਹਨੇ ਮੈਨੂੰ ਆਵਾਜ਼ ਸੁਣਾਈ। ਮੈਂ ਕਿਹਾ, ਭੈਣ, ਆਵਾਜ਼ ਸਪੀਕਰ ਤੇ ਕਰ ਦੇ ਤਾਂ ਕਿ ਮੈਨੂੰ ਪਤਾ ਲੱਗ ਜਾਏ। ਜਦੋਂ ਉਹਨੇ ਫੋਨ ਲਾਇਆ ਤੇ ਉਹਨੇ ਪੁੱਛਿਆ ਕਿ ਕਿਵੇਂ ਤੈਨੂੰ ਮੇਰੀ ਯਾਦ ਆਈ? ਪਤਨੀ ਕਹਿੰਦੀ, ਮੈਂ ਭੁੱਲੀ ਕਿੱਥੇ? ਕਾਫੀ ਟਾਈਮ ਤੇ ਚੁੱਪ ਰਹੇ। ਮੁੜ ਕੇ ਬਾਅਦ ਪਤਨੀ ਨੇ ਕਿਹਾ ਕਿ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ, ਮੈਂ ਪਸ਼ਚਾਤਾਪ ਕਰਦੀ ਹਾਂ ਤੁਹਾਡੇ ਅੱਗੇ, ਆਪਾਂ ਦੋਨੇ ਇੱਕ ਹੋ ਸਕਦੇ ਹਾਂ। ਪਤੀ ਨੇ ਕਿਹਾ ਕਿ ਆਪਾਂ ਜੁਦਾ ਕਦੋਂ ਸੀ? ਬੇਸ਼ੱਕ ਤਲਾਕ ਹੋਇਆ ਹੈ, ਦਿਲ ਦਾ ਤਲਾਕ ਨਹੀਂ ਹੋਇਆ। ਬੋਲੋ ਹਾਲੇਲੂਇਆ। ਜਦੋਂ ਉਹਨਾਂ ਨੇ ਆਪਸੀ ਵਿੱਚ ਪਸ਼ਚਾਤਾਪ ਕੀਤਾ, ਮੈਂ ਕਿਹਾ, ਭੈਣ, ਆਪਣੇ ਪਤੀ ਨੂੰ ਆਈ ਲਵ you ਬੋਲ ਦੇ। ਉਹਨੇ ਆਈ ਲਵ you ਬੋਲਿਆ।
ਗਾੜੀਓਂ ਜਵਾਬ ਪਤਾ ਕੀ ਆਇਆ? I love you too. ਪਤਨੀ ਇੰਨੀ ਆਨੰਦ ਹੋ ਗਈ। ਜਦੋਂ ਅਸੀਂ ਵੀ ਪ੍ਰਭੂ ਦੇ ਅੱਗੇ ਪਸ਼ਚਾਤਾਪ ਕਰਦੇ ਆ ਨਾ, ਜਦੋਂ ਅਸੀਂ ਵੀ ਪ੍ਰਭੂ ਦੇ ਅੱਗੇ ਆਪਣੇ ਪਾਪਾਂ ਦਾ ਇਕਰਾਰ ਕਰਦੇ ਆ, ਆਪਣੀਆਂ ਗਲਤੀਆਂ ਦਾ ਇਕਰਾਰ ਕਰਦੇ ਆ, ਤੇ ਜਦੋਂ ਅਸੀਂ ਵੀ ਪ੍ਰਭੂ ਦੇ ਅੱਗੇ ਇਹ ਪ੍ਰਾਰਥਨਾ ਕਰਦੇ ਆ, ਜਦੋਂ ਅਸੀਂ ਪਸ਼ਚਾਤਾਪ ਕਰਦੇ ਆ ਤੇ ਪ੍ਰਭੂ ਦੇ ਅੱਗੇ ਰੋਂਦੇ ਆ ਕਿ ਹੇ ਪ੍ਰਭੂ, ਮੇਰਾ ਰਿਸ਼ਤਾ ਤੇਰੇ ਨਾਲੋਂ ਇਸ ਕਰਕੇ ਟੁੱਟ ਗਿਆ ਕਿਉਂਕਿ ਮੈਂ ਤੇਰੇ ਤੋਂ ਬੇਮੁਖ ਹੋ ਗਈ, ਬੇਵਫਾ ਹੋ ਗਿਆ, ਮੈਂ ਤੇਰੇ ਤੋਂ ਦੂਰ ਚਲਾ ਗਿਆ, ਮੇਰੀ ਜ਼ਿੰਦਗੀ 'ਚ ਪਾਪ ਆ ਗਿਆ, ਮੇਰੇ ਪਾਪ ਦੇ ਕਾਰਨ ਤੇਰੇ ਨਾਲੋਂ ਰਿਸ਼ਤਾ ਮੇਰਾ ਟੁੱਟ ਗਿਆ ਤੇ ਮੈਂ ਪ੍ਰਭੂ ਅੱਜ ਤੇਰੇ ਅੱਗੇ ਪਸ਼ਚਾਤਾਪ ਕਰਦੀ ਆ, ਉਹੀ ਰਿਸ਼ਤਾ ਪ੍ਰਭੂ ਮੇਰਾ ਤੇਰੇ ਨਾਲ ਜੁੜ ਜਾਏ। ਬੋਲੋ ਹਾਲੇਲੂਇਆ। ਇਹ ਰਿਸ਼ਤਾ ਪ੍ਰਭੂ ਤੁਹਾਡਾ ਤੁਹਾਡਾ ਤਦੇ ਜੁੜ ਸਕਦਾ ਪ੍ਰਭੂ ਦੇ ਨਾਲ। ਪਸ਼ਚਾਤਾਪ ਕਰੋ। ਜਿਵੇਂ ਪ੍ਰਭੂ ਜੀ ਨੇ ਬੋਲਿਆ ਕਿ ਹੇ ਜੱਕੀ, ਅੱਜ ਤੇਰੇ ਘਰ 'ਚ ਨਜਾਤ ਆਈ ਹੈ। ਅੱਜ ਕੀ ਆਈ ਹੈ ਤੇਰੇ ਘਰ? ਨਜਾਤ ਆ ਗਈ ਹੈ। ਆਪਾਂ ਜੱਕੀ ਦੇ ਬਾਰੇ ਥੋੜਾ ਸਿੱਖ ਹੀ ਲਵਾਂਗੇ, ਇਹਨੂੰ ਪੜ੍ਹ ਹੀ ਲਵਾਂਗੇ। ਮਿਹਰਬਾਨੀ ਕਰਕੇ ਪੜ੍ਹ ਦਿਓ, ਜਲਦੀ ਜਲਦੀ ਪੜ੍ਹਨਾ, ਔਰ ਬੇਨਤੀ ਕਿ ਮਾਈਕ ਦੇ ਵਿੱਚ ਪੜ੍ਹਨਾ ਤਾਂ ਕਿ ਸਭਨਾਂ ਨੂੰ ਇਸ ਵਚਨ ਦੀ ਸਮਝ ਲੱਗੇ। ਹਾਂ, ਪੜ੍ਹ ਦੋ ਕੋਈ ਜਣਾ।
ਉਹ ਯਰੀਹੋ ਦੇ ਅੰਦਰ
ਉਹ ਯਰੀਹੋ ਦੇ ਅੰਦਰ, ਭਾਵ ਯਿਸੂ ਮਸੀਹ ਯਰੀਹੋ ਦੇ ਅੰਦਰ
ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ।
ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ।
ਪਰ ਵੇਖੋ, ਇੱਕ ਜੱਕੀ ਨਾਉਂ ਦਾ ਇੱਕ ਪੁਰਖ
ਵੇਖੋ, ਇੱਕ ਯੱਕੀ ਨਾਮ ਦਾ ਇੱਕ ਪੁਰਖ
ਪੁਰਖ ਸੀ ਜਿਹੜਾ ਮਸੂਲੀਆਂ ਦਾ ਸਰਦਾਰ
ਪੁਰਖ ਸੀ ਜਿਹੜਾ ਮਸੂਲੀਆਂ ਦਾ ਸਰਦਾਰ ਸੀ,
ਅਤੇ ਧਨਵਾਨ ਸੀ।
ਬਹੁਤ ਧਨਵਾਨ ਸੀ।
ਅਤੇ ਉਸਨੇ ਯਿਸੂ ਨੂੰ ਵੇਖਣ ਦਾ ਯਤਨ ਕੀਤਾ।
ਉਸ ਨੇ ਯਿਸੂ ਮਸੀਹ ਨੂੰ ਵੇਖਣ ਦਾ ਯਤਨ ਕੀਤਾ।
ਭਈ ਉਹ ਕੌਣ ਹੈ?
ਭਈ ਉਹ ਕੌਣ ਆ?
ਪਰ ਭੀੜ ਦੇ ਕਾਰਨ
ਪਰ ਉਹ ਭੀੜ ਦੇ ਕਾਰਨ ਵੇਖ ਨਾ ਸਕਿਆ ਯਿਸੂ ਨੂੰ।
ਵੇਖ ਨਾ ਸਕਿਆ। ਕਿਉਂ ਜੋ ਉਹ ਕੱਦ ਦਾ ਮਧਰਾ
ਕਿਉਂ ਜੋ ਕਿਉਂਕਿ ਉਹ ਕੱਦ ਦਾ ਮਧਰਾ ਸੀ, ਅਹੁਦਾ ਉਸ ਦਾ ਉੱਚਾ ਸੀ, ਉਹ ਮਸੂਲੀਆਂ ਦਾ ਸਰਦਾਰ ਸੀ, ਉਹਦੇ ਕੋਲ ਬਹੁਤ ਬੜਾ ਅਹੁਦਾ ਸੀ, ਉਹ ਅਹੁਦੇਦਾਰ ਸੀ, ਪਰ ਯਿਸੂ ਨੂੰ ਵੇਖਣਾ ਚਾਹੁੰਦਾ ਸੀ। ਯਿਸੂ ਦੇ ਉਹਨੇ ਕੰਮਾਂ ਨੂੰ ਸੁਣਿਆ ਸੀ, ਯਿਸੂ ਦੇ ਬਾਰੇ ਜਾਣਦਾ ਸੀ ਕਿ ਯਿਸੂ ਲੰਗੜੇ ਚਲਾਉਂਦਾ ਆ, ਯਿਸੂ ਕੋੜ੍ਹੀਆਂ ਨੂੰ ਸ਼ੁੱਧ ਕਰਦਾ ਆ, ਯਿਸੂ ਮੁਰਦਿਆਂ ਨੂੰ ਜਿਉਂਦੇ ਕਰਦਾ ਆ, ਯਿਸੂ ਤੇ ਯਿਸੂ ਮਸੀਹ ਤੇ ਭੂਤਾਂ ਦੇ ਸਤਾਇਆਂ ਨੂੰ ਆਜ਼ਾਦ ਕਰਦਾ ਆ।
ਯਿਸੂ ਮਸੀਹ ਦੇ ਯਰੀਹੋ ਦੇ ਨੇੜੇ ਸੀ। ਜ਼ੱਕੀ ਨੇ ਵੇਖਣਾ ਚਾਹਿਆ, ਪਰ ਭੀੜ ਦੇ ਕਾਰਨ ਯਿਸੂ ਨੂੰ ਵੇਖ ਨਾ ਸਕਿਆ। ਇਹ ਜਿਹੜੀ ਭੀੜ ਆ ਨਾ, ਜਦੋਂ ਤੁਸੀਂ ਭੀੜ ਦੇ ਵਿੱਚ ਖਲੋਵੋਗੇ, ਜਦੋਂ ਤੁਸੀਂ ਭੀੜ ਦੇ ਵਿੱਚ ਰਵੋਗੇ, ਜਦੋਂ ਤੁਸੀਂ ਭੀੜ ਦੇ ਵਿੱਚ ਕਿਸੇ ਨੂੰ ਭਾਲੋਗੇ ਨਾ, ਲੱਭੇਗਾ ਨਹੀਂ। ਭੀੜ ਦੇ ਵਿੱਚੋਂ ਯਿਸੂ ਨਹੀਂ ਲੱਭਦਾ। ਭੀੜ ਦੇ ਵਿੱਚ ਜਾ ਕੇ ਤੁਹਾਨੂੰ ਯਿਸੂ ਨਹੀਂ ਲੱਭੇਗਾ। ਭੀੜ ਨੂੰ ਛੱਡਣਾ ਪਵੇਗਾ। ਜਿਵੇਂ ਜੱਕੀ ਨੇ ਕੀ ਕਰਤਾ, ਭੀੜ ਦੇ ਕਾਰਨ ਯਿਸੂ ਨੂੰ ਵੇਖ ਨਾ ਸਕਿਆ, ਯਿਸੂ ਨੂੰ ਵੇਖ ਨਹੀਂ ਸਕਦਾ। ਅੱਜ ਵੀ ਬਹੁਤ ਸਾਰੇ ਭੈਣ ਭਰਾ ਨੇ ਭੀੜ 'ਚ ਜਾ ਕੇ ਖੁਸ਼ ਨੇ, ਮੇਲਿਆਂ ਦੇ ਵਿੱਚ ਜਾ ਕੇ ਖੁਸ਼ ਨੇ, ਤੇ ਮੇਲਿਆਂ 'ਚ ਜਾ ਕੇ ਯਿਸੂ ਨੂੰ ਭਾਲਦੇ ਨੇ ਕਿ ਯਿਸੂ ਮੇਲੇ 'ਚੋਂ ਲੱਭ ਜਾਏ। ਯਿਸੂ ਮੇਲੇ 'ਚ ਲੱਭਣ ਵਾਲਾ ਲੱਭਣ ਵਾਲਾ ਨਹੀਂ ਜੇ। ਯਿਸੂ ਮਸੀਹ ਤੇ ਯਿਸੂ ਮਸੀਹ ਨੂੰ ਮਿਲਣ ਦੇ ਲਈ ਭੀੜ ਨੂੰ ਛੱਡਣਾ ਪਵੇਗਾ। ਤੇ ਭੀੜ ਨੂੰ ਛੱਡ ਕੇ ਜਿਵੇਂ ਜੱਕੀ ਨੇ ਇੱਕ ਹੱਲ ਲੱਭ ਲਿਆ ਕਿ ਜੇ ਯਿਸੂ ਨੂੰ ਦੇਖਣਾ ਤੇ ਮੈਨੂੰ ਗੂਲੜ ਦੇ ਦਰਖਤ ਤੇ ਚੜ੍ਹਨਾ ਪਵੇਗਾ, ਤੇ ਉਹ ਪਿੱਛੇ ਨੂੰ ਮੁੜਿਆ। ਜਦੋਂ ਉਹਨੇ ਵੇਖਿਆ ਕਿ ਭੀੜ ਦੀ ਭੀੜ ਕਰਕੇ ਯਿਸੂ ਨੂੰ ਮੈਂ ਦੇਖ ਨਹੀਂ ਸਕਦਾ, ਮੈਨੂੰ ਯਿਸੂ ਨਜ਼ਰ ਨਹੀਂ ਆ ਰਿਹਾ, ਉਸ ਨੇ ਕੀ ਕੀਤਾ?
ਸੋ ਉਹ ਅੱਗੇ
ਪਿੱਛੇ ਮੁੜ ਆਇਆ। ਭੈਣੋ, ਕੀ ਹੋਇਆ? ਉਹਨੇ ਕੀ ਕੀਤਾ? ਜਦੋਂ ਯਿਸੂ ਨੂੰ ਨਹੀਂ, ਭੀੜ ਦੇ ਵਿੱਚੋਂ ਨਹੀਂ ਵੇਖਿਆ ਗਿਆ, ਤੇ ਉਹਨੇ ਭਲਾ ਕੀ ਕੀਤਾ? ਭੀੜ ਨੂੰ ਕੀ ਕੀਤਾ? ਤੁਸੀਂ ਸਭਨਾਂ ਨੇ ਬੋਲਣਾ, ਨਾ ਸੱਦਿਓ, ਮੇਲੇ ਜਾਇਓ, ਕੋਈ ਗੱਲ ਨਹੀਂ, ਪਰ ਹੁਣ ਤੇ ਬੋਲ ਦੋ। ਉਹਨੇ ਕੀ ਕੀਤਾ? ਭੀੜ ਨੂੰ ਤੇ ਪਿੱਛੇ ਮੁੜ ਆਇਆ। ਮੁੜਨਾ ਪਵੇਗਾ, ਆਪਣੀਆਂ ਭੈੜੀਆਂ ਆਦਤਾਂ ਤੋਂ ਮੁੜਨਾ ਪਵੇਗਾ, ਪੁਰਾਣੀਆਂ ਗੱਲਾਂ ਤੋਂ ਬੋਲਿਆ ਕਰੋ, ਉੱਚੀ ਆਵਾਜ਼ ਨਾਲ ਬੋਲਣਾ ਜੇ ਯਿਸੂ ਦੇ ਨਾਲ ਪਿਆਰ ਕਰਦੇ ਹੋ ਤੇ। ਭੈੜਿਆਂ ਰਾਹਾਂ ਤੋਂ ਮੁੜਨਾ, ਭੀੜ ਨੂੰ, ਹਾਂ, ਭੀੜ ਨੂੰ ਛੱਡੋਗੇ, ਭੈੜੇ ਰਾਹ ਨੂੰ ਛੱਡੋਗੇ, ਭੈੜੀਆਂ ਗੱਲਾਂ ਛੱਡ ਦੋਗੇ ਤੇ ਤੁਹਾਨੂੰ ਯਿਸੂ ਮਿਲ ਜਾਏਗਾ, ਤੁਹਾਡਾ ਪ੍ਰਭੂ ਤੁਹਾਨੂੰ ਮਿਲ ਜਾਏਗਾ। ਤੇ ਜਦੋਂ ਪ੍ਰਭੂ ਮਿਲ ਜਾਏਗਾ ਤੇ ਤੁਹਾਡੀ ਜ਼ਿੰਦਗੀ 'ਚ ਤੇ ਤੁਹਾਡੇ ਘਰ 'ਚ ਤੇ ਤੁਹਾਡੇ ਬੱਚਿਆਂ ਦੇ ਵਿੱਚ ਨਿਜਾਤ ਆ ਆਹ ਕੀ ਆ ਜਾਏਗੀ? ਚਲਾ ਕੇ ਬੋਲੋ, ਕਦੋਂ ਆਏਗੀ? ਜਦੋਂ ਅਸੀਂ ਭੀੜ ਨੂੰ ਤੇ ਪੁਰਾਣੀ ਆਦਤ ਨੂੰ, ਪੁਰਾਣੇ ਕੰਮਾਂ ਨੂੰ ਛੱਡ ਦਵਾਂਗੇ। ਤੇ ਜਦੋਂ ਹੀ ਛੱਡ ਦਵਾਂਗੇ ਤੇ ਯਿਸੂ ਸਾਨੂੰ ਆਣ ਮਿਲ ਪਵੇਗਾ। ਫਿਰ ਕੀ ਹੋਇਆ?
ਉਹ ਅੱਗੇ ਦੌੜ ਕੇ
ਉਹ ਅੱਗੇ ਦੌੜ ਕੇ ਇੱਕ ਗੂਲੜ ਦੇ ਬ੍ਰਿਛ ਤੇ ਚੜ ਗਿਆ।
ਇੱਕ ਗੁੱਲੜ ਦੇ ਬ੍ਰਿਛ ਉੱਤੇ ਚੜ੍ਹ ਗਿਆ।
ਹਿੰਦੀ ਦੀ ਹਿੰਦੀ ਚ ਨਿਕਾਲਾ ਹੈ ਹੈਂ? ਹਾਂ
वह यरीहो में प्रवेश करके।
ਹਾਂ, ਮੈਂ ਮੈਂ ਦੇ ਦੋ, ਮੈਂ ਦੇ ਦੋ ਭੈਣ ਨੂੰ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਇੱਧਰ ਆ ਜਾਓ, ਇੱਧਰੋਂ ਮੈਂ ਤੁਹਾਨੂੰ ਮਾਈਕ ਦੇਣਾ। ਆਓ ਜੀ ਆਓ। ਪਹਿਲਾਂ ਤੁਸੀਂ ਦੱਸੋ, ਖੁਸ਼ ਹੋ ਕਿ ਨਹੀਂ? ਤੁਹਾਡੇ ਚਿਹਰੇ ਖੁਸ਼ ਆ? ਹੈਂ? ਖੁਸ਼ ਹੋ ਕਿ ਨਹੀਂ? ਪੂਰੇ ਖੁਸ਼ ਹੋ? ਜੇ ਤੇ ਪੂਰੇ ਖੁਸ਼ ਹੋ ਤੇ ਇੱਕ ਵਾਰੀ ਜ਼ੋਰ ਦੇ ਨਾਲ ਤਾਲੀ ਵਜਾ ਵਜਾ ਕੇ ਪ੍ਰਭੂ ਦੀ ਮਹਿਮਾ ਕਰੀਏ। ਜੇ ਖੁਸ਼ ਹੋ ਤੇ ਤਾਲੀ ਜ਼ੋਰ ਦੇ ਨਾਲ ਮਾਰੋ। ਜੇ ਤੁਸੀਂ ਪ੍ਰਭੂ ਨਾਲ ਪਿਆਰ ਕਰਦੇ ਹੋ ਤਾਂ ਤਾਲੀ ਖੁਸ਼ ਹੋ ਕੇ ਮਾਰੋ। ਹਾ ਹਾ ਹਾ। ਓ ਸਥਾ ਰਬਾ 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 ਓ ਸਮਰਥਿਕੋ ਪ੍ਰਸਮਸੇ ਕਮਨਰੋ ਪ੍ਰੋਸੇ ਪ੍ਰੋਸੇ ਰੁਕਾ ਮਾਸ਼ੋ। ਚਲਾਓ, ਚਲਾ ਚਲਾ ਕੇ ਤਾਲੀਆਂ ਵਜਾ ਵਜਾ ਕੇ ਪ੍ਰਭੂ ਦੀ ਮਹਿਮਾ ਕਰੀਏ। ਹੋਲੀ ਗੋ, ਹੋਲੀ ਗੋ, ਪ੍ਰਸੂ ਪ੍ਰਸਤ ਵਸੇ। ਓ ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ ਆ ਰਹੀ। ਪ੍ਰਭੂ ਦੇ ਲਈ ਆਵਾਜ਼ ਕੱਢੋ, ਆਵਾਜ਼ ਕੱਢੋ, ਖੜੇ ਖੜੇ ਯਿਸੂ ਦੇ ਲਈ ਆਵਾਜ਼। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਆਮੀਨ। ਵੱਡਾ ਯਿਸੂ, ਹਾਲੇਲੂਇਆ। ਹਾਂ, ਹੁਣ ਆਪਾਂ ਇਹ ਮੇਰੀ ਭੈਣ ਜਿਹੜੀ ਆ ਉੜੀਸਾ ਤੋਂ ਨੇ, ਹਾਂ, ਇੰਦੌਰ ਤੋਂ ਆ ਮੇਰੀ ਭੈਣ, ਬੇਟੀ ਮੇਰੀ।
ਹਿੰਦੀ ਦੇ ਵਿੱਚ ਬੇਟਾ ਪੜ੍ਹਦੇ ਆ ਖਲੋ ਕੇ। ਇੱਥੇ ਆ ਮੇਰੇ ਲੱਗ ਗਿਆ। ਆ ਜਾ, ਆ ਜਾ, ਆਓ, ਸ਼ਾਬਾਸ਼। ਫਿਰ ਤੇ ਮੇਰੀ ਭੈਣ ਦੇ ਲਈ ਇਹ ਇੰਦੌਰ ਤੋਂ ਵਾ, ਇਹਦੇ ਲਈ ਤਾਲੀ ਜ਼ਰੂਰ ਮਾਰੋ, ਜ਼ੋਰ ਦੇ ਨਾਲ ਤਾਲੀ ਮਾਰੋ। ਹਾਂ, ਹੁਣ ਇਹ ਇਹਨੂੰ ਪੜ੍ਹਦੇ ਹੋਏ ਚੰਗੀ ਤਰ੍ਹਾਂ। ਮੈਂ ਲੈ ਕੇ ਮੈਂ ਲੈ ਕੇ ਸ਼ਾਬਾਸ਼।
तब उसको देखने के लिए वह आगे दौड़कर एक गुलर के पेड़ पर चढ़ गया।
कहां पे चढ़ गया वो?
गुलर के पेड़ पर।
गुलर के पेड़ पर चढ़ गया वो। क्यों चढ़ा वो?
यीशु को देखने के लिए।
क्योंकि यीशु को देखने के लिए। क्योंकि यीशु को अगर देखना है ना, तो आपको क्या करना पड़ेगा? भीड़ को छोड़ना पड़ेगा और प्रभु के आखे लगना पड़ेगा, प्रभु का हुक्म मानना पड़ेगा और अपना खमीर ਸਾਰਾ ਕੁਝ ਬਾਹਰ ਕੱਢ ਕੇ ਛੋੜ ਦੇਣਾ। ਅੱਛਾ।
जब यीशु उस जगह पहुंचा तो उस, उस पर दृष्टि करके उससे कहा, हे जक्की, झट उतर जा, क्योंकि आज मुझे तेरे घर में रहना है।
हाँ। ਹੇ ਜੱਕੀ, हाँ, thank you बहन, thank you बहन, बहुत बहुत शुक्रिया, मेहरबानी। आज क्या करना है? मैंने तेरे घर जाना है। आज क्या करना है? मैंने तेरे घर जाना है। ऐसा कर, जल्दी कर, नीचे उतरे आओ। जब तक हम नीचे नहीं ना उतरते अपने स्वभाव से, अपनी ਭੈੜੀ सोच से, अपने ਭੈੜੇ ख्यालों से, वो छोड़ते नहीं, तब तक प्रभु ना आपके घर आएगा तो ना ही हमारे घर आएगा। देखो, प्रभु बोलता है कि हे जक्की, ऐसा कर कि तू नीचे आ जा। ਹੁਣ मैंने आपके विचार जान लिए, मैंने आपको देख लिया है कि तू कितना प्रभु के लिए, मुझे देखने के लिए कितना अपने आप को बदला लिया, कितना तूने मेरे को देखने के लिए अपने आप को ਨੀਵਿਆਂ कर लिया। यदि कोई अपने आप को प्रभु के अधीन ना करे, वो कभी भी प्रभु को देख सकता।